ਪੰਜਾਬੀ ਸਿੰਗਰ Badshah ਤੇ ਉਹਨਾਂ ਦੀ ਮਾਤਾ ਜੀ ਪੁੱਜੇ ਨੇ ਪੰਜਾਬ ਦੇ ਵਿੱਚ। ਇਹ ਤਾਂ ਆਏ ਨੇ ਪੰਜਾਬ ਦੇ ਵਿੱਚ ਕਿਉਂਕਿ ਜਦੋਂ ਹੜ੍ਹ ਆਏ ਸੀ, ਇਹਨਾਂ ਨੇ ਕੁਝ ਘਰਾਂ ਦੀ ਜ਼ਿੰਮੇਵਾਰੀ ਲੈਤੀ ਸੀ, ਜੋ ਕਿ ਨਿਭਾਉਣ ਆਏ ਨੇ। ਇਹਨਾਂ ਨੇ ਜਿਹੜੇ ਘਰਾਂ ਦੀ ਜ਼ਿੰਮੇਵਾਰੀ ਲੈਤੀ ਸੀ, ਉਹਨਾਂ ਦੇ ਘਰ ਨਵੇਂ ਬਣਾ ਦਿੱਤੇ ਗਏ ਨੇ ਤੇ ਉਹਨਾਂ ਦਾ Badshah ਤੇ ਉਹਨਾਂ ਦੀ ਮਾਤਾ ਜੀ ਵਿਉਰਾ ਲੈਣ ਆਏ ਨੇ। ਤੇ ਨਾਲ ਹੀ ਚੰਗੀ ਤਰ੍ਹਾਂ Badshah ਜੀ ਨੇ ਅੰਦਰ ਜਾ ਕੇ ਘਰਾਂ ਦੇ ਚੈੱਕ ਕੀਤਾ ਕਿ ਘਰ ਵਧੀਆ ਸਹੀ ਬਣੇ ਨੇ। ਤੇ ਨਾਲ ਹੀ ਇਹਨਾਂ ਦੀ ਜ਼ਮੀਨਾਂ ਤਾਂ ਹਜੇ ਤੱਕ ਠੀਕ ਨਹੀਂ ਆ, ਉਹ ਹਲੇ ਵੀ ਖਰਾਬ ਹੋਈਆਂ ਪਈਆਂ ਨੇ, ਉੱਥੇ ਬਹੁਤ ਸਾਰੀ ਰੇਤ ਜੰਮੀ ਹੋਈ ਹੈ। Badshah ਦੇ ਮਾਤਾ ਤੇ ਉਹਨਾਂ ਦੇ Badshah ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਜਦੋਂ ਇਹ ਘਰ ਦੀਆਂ ਚਾਬੀਆਂ ਉਹਨਾਂ ਦੇ ਘਰ ਵਾਲਿਆਂ ਨੂੰ ਦਿੱਤੀਆਂ, ਜਿਨ੍ਹਾਂ ਦੇ ਹੜ੍ਹਾਂ ਵਿੱਚ ਘਰ ਰੁੜ ਗਏ ਸੀਗੇ। ਤੇ ਹੁਣ ਜਿਹੜੇ ਘਰਾਂ ਨੂੰ ਇਹ ਚਾਬੀਆਂ ਮਿਲੀਆਂ ਨੇ ਤੇ ਜਿਨ੍ਹਾਂ ਦੇ ਘਰ ਪਵਾ ਕੇ ਦਿੱਤੇ ਨੇ Badshah ਨੇ, ਉਹਨਾਂ ਦੇ ਅੱਖਾਂ 'ਚ ਹੰਝੂ ਸੀ। ਇਹ ਖੁਸ਼ੀ ਦੇ ਹੰਝੂ ਸੀ ਜੋ ਕਿ ਉਹਨਾਂ ਦੇ Badshah ਦੇ ਲਈ ਆ ਰਹੇ ਸੀਗੇ।